ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਗਰਦਨ ਦੀਆਂ ਦਬੀਆਂ ਹੋਈਆਂ ਨਸਾਂ ਦਾ ਜੋ ਖੂਨ ਦਾ ਸੰਚਾਰ ਹੈ, ਉਹ ਆਪਾਂ ਕਿਵੇਂ ਵਧਾ ਸਕਦੇ ਹਾਂ, ਜਿਸ ਨੂੰ ਕਿਹਾ ਜਾਂਦਾ ਹੈ ਸਰਵਾਈਕਲ ਰੈਡੀਕੂਲੋਪੈਥੀ। ਜ਼ਿਆਦਾਤਰ ਜਦੋਂ ਵੀ ਆਪਣੇ ਗਰਦਨ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਵੇ, ਹਲਕਾ ਹਲਕਾ ਜਦੋਂ ਦਰਦ ਸ਼ੁਰੂ ਹੋ ਜਾਵੇ, ਉਦੋਂ ਆਪਣੀਆਂ ਥੋੜ੍ਹੀਆਂ ਥੋੜ੍ਹੀਆਂ ਨਸਾਂ ਆਪਣੀਆਂ ਦਬਣੀਆਂ ਸ਼ੁਰੂ ਹੁੰਦੀਆਂ ਨੇ, ਜਾਂ ਫਿਰ ਜਦੋਂ ਆਪਣੇ ਬਾਂਹ ਦੇ ਵਿੱਚ ਦਰਦ ਜਾਵੇ, ਆਪਣੇ ਹੱਥਾਂ ਦੇ ਵਿੱਚ ਦਰਦ ਜਾਣ ਲੱਗ ਜਾਵੇ, ਹੱਥ ਸੌਂ ਜਾਣ ਜਾਂ ਬਾਂਹ ਸੌਂ ਜਾਵੇ, ਉਦੋਂ ਆਪਣੀਆਂ ਨਸਾਂ ਕੁਛ ਜ਼ਿਆਦਾ ਦਬਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਆਪਾਂ ਸਾਰਾ ਦਿਨ ਕਈ ਵਾਰ ਕੰਪਿਊਟਰ ਤੇ ਬੈਠ ਕੇ ਕੰਮ ਕਰਦੇ ਹਾਂ, ਔਰ ਜਾਂ ਫਿਰ ਆਪਾਂ ਜ਼ਿਆਦਾ ਕੋਈ ਡਰਾਈਵ ਕਰਦੇ ਹਾਂ, ਔਰ ਜਾਂ ਫਿਰ ਆਪਣੇ ਇੱਦਾਂ ਦਾ ਕੰਮ ਆ ਜਿਸ ਦੇ ਵਿੱਚ ਗਰਦਨ ਦੀ ਮੂਵਮੈਂਟ ਘੱਟ ਹੋਵੇ। ਉਹਨਾਂ ਪੇਸ਼ੈਂਟਸ ਦੇ ਵਿੱਚ ਇਹ ਕਾਮਨਲੀ ਪਾਇਆ ਜਾਂਦਾ ਹੈ, ਜਿਵੇਂ ਕਿ ਜੋ ਬੈਂਕ ਦੇ ਵਿੱਚ ਜੌਬ ਕਰਦੇ ਨੇ, ਔਰ ਜਾਂ ਫਿਰ ਜੋ ਸਪੈਸ਼ਲੀ ਟੀਚਰ ਨੇ, ਔਰ ਜਾਂ ਫਿਰ ਜੋ ਜ਼ਿਆਦਾ ਡਰਾਈਵ ਕਰਦੇ ਨੇ। ਉਹਨਾਂ ਦੇ ਵਿੱਚ ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਵੀ ਉਹ ਅੱਗੇ ਨੂੰ ਗਰਦਨ ਬੈਂਡ ਕਰਦੇ ਨੇ ਤਾਂ ਉਹਨਾਂ ਦਾ ਬਾਂਹ ਸੌਂ ਜਾਂਦੀ ਹੈ, ਔਰ ਕਈ ਵਾਰੀ ਗਰਦਨ ਪਿੱਛੇ ਨੂੰ ਕਰਦੇ ਨੇ ਤਾਂ ਬਾਂਹ ਇੱਦਾਂ ਲੱਗਦਾ ਜਿਵੇਂ ਖੂਨ ਦਾ ਸੰਚਾਰ ਚੱਲ ਪਿਆ। ਬਹੁਤ ਜ਼ਿਆਦਾ ਕਾਮਨਲੀ ਪ੍ਰੈਗਨੈਂਟ ਵੂਮਨ ਦੇ ਵਿੱਚ ਵੀ ਇਹ ਜ਼ਿਆਦਾਤਰ ਪਾਇਆ ਜਾਂਦਾ ਹੈ ਕਿ ਉਹਨਾਂ ਦੇ ਗਰਦਨ ਦੇ ਵਿੱਚ ਦਰਦ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਮੂਵਮੈਂਟ ਦਾ ਲੈਵਲ ਘੱਟ ਜਾਂਦਾ ਹੈ ਔਰ ਜੋ ਬਲੱਡ ਫਲੋ ਹੈ ਉਹ ਵੀ ਘੱਟ ਜਾਂਦਾ ਹੈ, ਔਰ ਆਪਣੇ ਹੱਥ ਪੈਰ ਸੌਣ ਲੱਗ ਜਾਂਦੇ ਨੇ। ਸ਼ੂਗਰ ਦੇ ਪੇਸ਼ੈਂਟ ਦੇ ਵਿੱਚ ਕਾਮਨਲੀ ਪਾਇਆ ਜਾਂਦਾ ਹੈ ਕਿ ਪੂਰੀ ਬਾਂਹ ਹੀ ਸੌਂ ਜਾਂਦੀ ਹੈ। ਕਈ ਵਾਰ ਤਾਂ ਪੇਸ਼ੈਂਟਸ ਇੱਦਾਂ ਦੇ ਆਉਂਦੇ ਨੇ ਕਿਉਂਕਿ ਗਰਦਨ ਦੀਆਂ ਸਾਰੀਆਂ ਹੀ ਨਸਾਂ ਆਪਣੇ ਪੂਰੀ ਬਾਡੀ ਨੂੰ ਸਪਲਾਈ ਕਰਦੀਆਂ ਨੇ। ਪਹਿਲਾਂ ਇੱਕ ਬ੍ਰੇਨ ਹੈ, ਬ੍ਰੇਨ ਤੋਂ ਫਿਰ ਗਰਦਨ 'ਚ ਆਈਆਂ ਸਿਗਨਲ, ਸਿਗਨਲ ਤੋਂ ਫਿਰ ਪੂਰੀ ਬਾਡੀ 'ਚ ਜਾਂਦਾ। ਕਈ ਵਾਰੀ ਆਪਣੇ ਹੱਥ ਵੀ ਸੌਂ ਜਾਂਦੇ ਨੇ ਔਰ ਨਾਲ ਦੀ ਨਾਲ ਆਪਣੇ ਪੈਰ ਵੀ ਸੌਂ ਜਾਂਦੇ ਨੇ, ਜਦੋਂ ਕਿ ਇਹ ਸਾਰਾ ਕੰਮ ਸੈਂਸਰੀ ਮੋਟਰ ਨਿਊਰੋਨ ਔਰ ਆਪਣੇ ਜੋ ਆਪਣੇ ਮੋਟਰ ਨਿਊਰੋਨਸ ਨੇ ਉਹਨਾਂ ਦਾ ਕੰਮ ਹੁੰਦਾ ਹੈ। ਜਿਹੜੀਆਂ ਸੈਂਸਰੀ ਆਪਣੀ ਮੋਟਰਸ ਨੇ ਉਹ ਕੀ ਹੈ, ਜਿਵੇਂ ਇਸ 'ਤੇ ਕੋਈ ਗਰਮ ਪਾਣੀ ਲੱਗ ਗਿਆ ਜਾਂ ਫਿਰ ਇਸ ਨੂੰ ਟੱਚ ਕੀਤਾ, ਉਹਦੀ ਸੈਂਸੇਸ਼ਨ ਜਾਂਦੀ ਬ੍ਰੇਨ ਨੂੰ, ਔਰ ਜਾਂ ਫਿਰ ਆਪਾਂ ਜਿਵੇਂ ਮੁੱਠੀ ਬੰਦ ਕਰਨੀ ਹੈ, ਪਹਿਲਾਂ ਬ੍ਰੇਨ ਨੇ ਸਿਗਨਲ ਆਪਣੇ ਨੈਕ ਨੂੰ ਦੇਣਾ, ਨੈਕ ਤੋਂ ਫਿਰ ਬਾਂਹ 'ਚ ਜਾਣਾ, ਫਿਰ ਆਪਣੀ ਮੁੱਠੀ ਬੰਦ ਹੋਣੀ ਆ, ਫਿਰ ਆਪਾਂ ਮੁੱਠੀ ਖੋਲ੍ਹਤੀ, ਫਿਰ ਸਿਗਨਲ ਵਾਪਸ ਜਾਣਾ। ਸੋ ਇਹ ਸਿਗਨਲਸ ਨੇ ਜਿਹੜੇ ਇਹ ਕਿਉਂ ਡਿਸਟਰਬ ਹੁੰਦੇ ਨੇ? ਕਿਉਂਕਿ ਆਪਣੇ ਜੋ ਕੰਮ ਕਰਨ ਦਾ ਤਰੀਕਾ, ਪੋਸਚਰ ਆ, ਉਹਦੇ ਕਰਕੇ। ਕਿਉਂ ਕਿਉਂ ਹੋ ਜਾਂਦਾ ਸਰਵਾਈਕਲ? ਸਰਵਾਈਕਲ ਹੁੰਦਾ ਸਭ ਤੋਂ ਪਹਿਲਾਂ ਆਪਣੀ ਜੋ ਲੈਕ ਆਫ ਐਕਸਰਸਾਈਜ਼, ਆਪਾਂ ਕਸਰਤ ਨਹੀਂ ਕਰਦੇ, ਆਪਣਾ ਲਾਈਫ ਸਟਾਈਲ ਲਾਈਫ ਸਟਾਈਲ ਨਹੀਂ ਆਪਣਾ ਚੰਗਾ ਹੈਗਾ, ਆਪਾਂ ਸਿਰਫ ਸਾਰਾ ਦਿਨ ਕੰਮ ਕਰਦੇ ਹਾਂ, ਆ ਕੇ ਖਾ ਕੇ ਸੌਂ ਜਾਂਦੇ ਹਾਂ, ਕੋਈ ਸੈਰ ਨਹੀਂ, ਕੁਛ ਨਹੀਂ। ਔਰ ਤੀਸਰੇ ਨੰਬਰ ਤੇ ਗੱਲ ਆ ਜਾਂਦੀ ਹੈ ਆਪਣੇ ਜੋ ਵਿਟਾਮਿਨਸ ਨੇ, ਆਪਣੀ ਬਾਡੀ ਨੂੰ ਜਿਹੜੀ ਚੀਜ਼ਾਂ ਚਾਹੀਦੀਆਂ ਨੇ ਉਹ ਪ੍ਰੋਪਰ ਨਹੀਂ ਮਿਲਦੀਆਂ। ਚੌਥੇ ਨੰਬਰ ਤੇ ਗੱਲ ਕਰਾਂਗੇ ਆਪਾਂ ਜਿਹੜੇ ਸ਼ੂਗਰ ਦੇ ਪੇਸ਼ੈਂਟਸ ਨੇ, ਉਹਨਾਂ ਦੇ ਵਿੱਚ ਇਹ ਕਾਮਨਲੀ ਪਾਇਆ ਜਾਂਦਾ ਹੈ ਸਰਵਾਈਕਲ ਦੀ ਪ੍ਰੋਬਲਮ। ਸੋ ਹੁਣ ਆਪਾਂ ਗੱਲ ਕਰਨ ਲੱਗੇ ਹਾਂ ਵੀ ਸਰਵਾਈਕਲ ਦੇ ਵਿੱਚ ਆਪਾਂ ਕਿਹੜੀਆਂ ਕਸਰਤਾਂ ਕਰੀਏ ਕਿ ਆਪਣੇ ਖੂਨ ਦਾ ਸੰਚਾਰ ਚੱਲ ਪਵੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਅਗਰ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਸਾਡਾ ਉੱਥੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰਾ ਪੇਜ ਹੈ ਡਾਕਟਰ ਗੁਰਸ਼ੇਰ ਸਿੰਘ।
ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਅਗਰ ਤੁਸੀਂ ਹਜੇ ਤੱਕ ਸਾਨੂੰ YouTube ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਅਸੀਂ ਰੋਜ਼ਾਨਾ ਕੋਸ਼ਿਸ਼ ਕਰਦੇ ਹਾਂ ਇੱਕ ਨਾ ਇੱਕ ਵੀਡੀਓ ਅਪਲੋਡ ਕਰੀਏ ਔਰ ਐਂਡ ਦੇ ਵਿੱਚ ਇਸ ਵੀਡੀਓ ਤੇ ਦੱਸਾਂਗੇ ਤੁਹਾਨੂੰ ਅਗਰ ਤੁਹਾਨੂੰ ਸਰਵਾਈਕਲ ਹੈ ਤਾਂ ਸਲੀਪਿੰਗ ਪੋਜੀਸ਼ਨਸ ਕਿਹੜੀਆਂ ਹੋਣੀਆਂ ਚਾਹੀਦੀਆਂ ਨੇ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਟਾਰਟ ਕਰ ਲੈਂਗੇ ਐਕਸਰਸਾਈਜ਼ ਨੰਬਰ ਇੱਕ। ਐਕਸਰਸਾਈਜ਼ ਕੀ ਹੈ? ਆਪਾਂ ਆਪਣੀ ਜੋ ਲਿਵੇਟਰ ਸਕੈਪੂਲਾਈ ਮਸਲਸ ਨੇ ਬੈਕ ਤੇ, ਇਸ ਨੂੰ ਆਪਾਂ ਸਟ੍ਰੈਚ ਕਰਾਂਗੇ। ਸੋ ਇਸ ਦੀ ਕੀ ਪੋਜੀਸ਼ਨ ਹੋਣੀ ਚਾਹੀਦੀ ਹੈ? ਸਭ ਤੋਂ ਪਹਿਲਾਂ ਆਪਾਂ ਸਿੱਧੇ ਖੜ ਜਾਂਗੇ ਔਰ ਆਪਣੀ ਗਰਦਨ ਪੰਤਾਲੀ ਡਿਗਰੀ ਤੇ ਟਿਲਟ ਕਰ ਲਾਂਗੇ। ਇਹ ਹੋ ਗਿਆ ਆਪਣੀ ਨੱਬੇ ਡਿਗਰੀ ਤੇ, ਇਹ ਪੰਤਾਲੀ ਔਰ ਇਹ ਇੱਕ ਸੌ ਅੱਸੀ ਜਾਂ ਜ਼ੀਰੋ ਡਿਗਰੀ ਤੇ। ਸੋ ਪਹਿਲਾਂ ਸਿੱਧੇ ਖੜੇ ਆ, ਗਰਦਨ ਟਿਲਟ ਕੀਤੀ ਆਪਣੇ ਪੰਤਾਲੀ ਡਿਗਰੀ ਤੇ। ਦੂਸਰੇ ਹੱਥ ਦੀ ਮਦਦ ਨਾਲ ਆਪਾਂ ਨੀਚੇ ਨੂੰ ਸਟ੍ਰੈਚ ਕਰਾਂਗੇ ਔਰ ਇੱਥੇ ਆਪਾਂ ਦਸ ਸੈਕਿੰਡ ਹੋਲਡ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਤੁਸੀਂ ਛੇ ਵਾਰੀ ਕਰਨਾ। ਕਈ ਵਾਰ ਕੀ ਹੁੰਦਾ, ਜਦੋਂ ਇਹ ਆਪਾਂ ਸਟ੍ਰੈਚ ਕਰਦੇ ਹਾਂ, ਆਪਣੇ ਸਟ੍ਰੈਚ ਨਹੀਂ ਪੈਂਦਾ, ਤੁਸੀਂ ਕੀ ਕਰੋਗੇ? ਦੂਸਰਾ ਜੋ ਹੱਥ ਹੈ ਉਸ ਨੂੰ ਇਦਾਂ ਪਿੱਛੇ ਲੈ ਜਾਓਗੇ ਔਰ ਗਰਦਨ ਪੰਤਾਲੀ ਡਿਗਰੀ ਤੇ ਟਿਲਟ ਕਰਕੇ ਇਦਾਂ ਆਪਾਂ ਨੀਚੇ ਸਟ੍ਰੈਚ ਕਰਾਂਗੇ। ਤੁਸੀਂ ਦੇਖੋਗੇ ਤੁਹਾਡੇ ਖਿੱਚ ਪੈਣੀ ਸ਼ੁਰੂ ਹੋ ਜਾਏਗੀ ਔਰ ਇੱਥੇ ਤੁਸੀਂ ਦਸ ਸੈਕਿੰਡ ਹੋਲਡ ਕਰੋਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੁਬਾਰਾ ਦੇਖੋ ਧਿਆਨ ਨਾਲ, ਆਪਾਂ ਇੱਥੇ ਖੜੇ ਹਾਂ ਔਰ ਇਹ ਪਿੱਛੇ ਗਏ, ਪੰਤਾਲੀ ਡਿਗਰੀ ਤੇ ਟਿਲਟ ਕੀਤਾ, ਦੂਸਰੇ ਹੱਥ ਦੀ ਮਦਦ ਨਾਲ ਆਪਾਂ ਸਟ੍ਰੈਚ ਕੀਤਾ ਔਰ ਇੱਥੇ ਆਪਾਂ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੁਬਾਰਾ ਦੇਖੋ, ਹੁਣ ਤੁਹਾਨੂੰ ਆਪਾਂ ਇਸ ਸਾਈਡ ਕਰਕੇ ਦਿਖਾਵਾਂਗੇ। ਗਰਦਨ ਟਿਲਟ ਕੀਤੀ, ਨੀਚੇ ਕੱਚ ਵੱਲ ਦੇਖਿਆ ਔਰ ਇਹਨੂੰ ਨੀਚੇ ਲੈ ਕੇ ਗਰਦਨ ਨੂੰ ਪਿੱਛੇ ਔਰ ਹੱਥ ਨੂੰ ਵੀ ਪਿੱਛੇ ਔਰ ਇੱਥੇ ਆਪਾਂ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਬਿਲਕੁਲ ਫਿਰ ਰਿਲੈਕਸ ਹੋ ਜਾਣਾ। ਫਿਰ ਆਪਾਂ ਪੰਤਾਲੀ ਡਿਗਰੀ ਤੇ ਗਰਦਨ ਨੀਚੇ ਲੈ ਗਏ, ਦੂਸਰੇ ਹੱਥ ਦੀ ਮਦਦ ਨਾਲ ਥੱਲੇ ਨੂੰ ਲੈ ਗਏ, ਦੂਸਰਾ ਹੱਥ ਪਿੱਛੇ ਔਰ ਇੱਥੇ ਆਪਾਂ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਪੰਜ ਤੋਂ ਛੇ ਵਾਰੀ ਕਰਨਾ ਇਸ ਸਾਈਡ, ਪੰਜ ਤੋਂ ਛੇ ਵਾਰੀ ਕਰਨਾ ਇਸ ਸਾਈਡ। ਇਹ ਹੋ ਗਿਆ ਤੁਹਾਡਾ ਨੰਬਰ ਇੱਕ ਸਟ੍ਰੈਚ, ਲਿਵੇਟਰ ਸਕੈਪੂਲਾ ਸਟ੍ਰੈਚ। ਹੁਣ ਆਪਾਂ ਗੱਲ ਕਰਾਂਗੇ ਅਪਰ ਟ੍ਰਪੀਜ਼ੀਅਸ ਮਸਲ ਨੂੰ ਕਿਵੇਂ ਸਟ੍ਰੈਚ ਕਰਨਾ, ਨੈਕ ਦੇ ਮਸਲਸ ਨੇ ਇਹ। ਇਸ ਦੇ ਲਈ ਆਪਾਂ ਕੀ ਕਰਾਂਗੇ? ਆਪਾਂ ਇੱਕ ਤੌਲੀਆ ਦਾ ਰੋਲ ਲੈ ਲਾਂਗੇ ਔਰ ਇਸ ਨੂੰ ਆਪਾਂ ਗਰਦਨ ਦੇ ਇਸ ਜਗ੍ਹਾ ਰੱਖਾਂਗੇ ਔਰ ਦੂਸਰੇ ਹੱਥ ਦੀ ਮਦਦ ਨਾਲ ਇਦਾਂ ਸਟ੍ਰੈਚ ਕਰਾਂਗੇ ਔਰ ਸੇਮ ਦੂਸਰੇ ਹੱਥ ਨੂੰ ਪਿੱਛੇ ਲੈ ਜਾਂਗੇ ਔਰ ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, Then relax. ਦੁਬਾਰਾ ਫੇਰ ਆਪਾਂ ਇਦਾਂ ਪਕੜ ਲਿਆ, ਲੈ ਗਏ ਔਰ ਇਹ ਹੱਥ ਪਿੱਛੇ ਰਹੇਗਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਛੇ ਵਾਰੀ ਇਸ ਸਾਈਡ, ਛੇ ਵਾਰੀ ਇਸ ਸਾਈਡ। ਦੁਬਾਰਾ ਦੇਖੋ, ਇੱਥੇ ਸਰਾਣਾ ਰੱਖਿਆ ਔਰ ਇਦਾਂ ਸਟ੍ਰੈਚ ਕਰ ਰਹੇ ਹਾਂ ਆਪਾਂ ਔਰ ਦੂਸਰਾ ਹੱਥ ਪਿੱਛੇ ਲੈ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਰਹਿ ਗਏ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਛੇ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ, ਜਿਸ ਦੇ ਵਿੱਚ ਆਪਾਂ ਅਪਰ ਟ੍ਰੈਪੀਜ਼ੀਅਸ ਮਸਲ ਨੂੰ ਸਟ੍ਰੈਚ ਕੀਤਾ। ਸੋ ਹੁਣ ਗੱਲ ਕਰਨ ਲੱਗੇ ਹਾਂ ਤੀਸਰੀ ਕਸਰਤ ਨੂੰ। ਤੀਸਰੀ ਕਸਰਤ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਨੈਕ ਰੋਟੇਸ਼ਨ ਕਰਾਂਗੇ। ਇਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗਰਦਨ ਨੂੰ ਬਿਲਕੁਲ ਇਸ ਜਗ੍ਹਾ ਤੇ ਟਿਲਟ, ਇੱਥੇ ਇੱਕ, ਦੋ, ਤਿੰਨ, ਫਿਰ ਇਸ ਸਾਈਡ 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 ਇੱਕ, ਦੋ, ਤਿੰਨ, then relax. ਆਪਾਂ ਇਹ ਦਸ ਵਾਰੀ ਕੀਤਾ, ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਤੁਸੀਂ ਵੀ ਇਹ ਦਸ ਵਾਰੀ ਕਰਨਾ। ਹੌਲੀ ਹੌਲੀ ਇਸ ਦੀਆਂ ਰੈਪੀਟੀਸ਼ਨਸ ਦੋ ਤੋਂ ਤਿੰਨ ਵੱਧ ਤੋਂ ਵੱਧ ਕਰ ਸਕਦੇ ਆ, ਯਾਨੀ ਕਿ ਦੋ ਤੋਂ ਤਿੰਨ ਵਾਰੀ ਆਪਾਂ ਵਧਾ ਸਕਦੇ ਹਾਂ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਨੈਕਸਟ ਐਕਸਰਸਾਈਜ਼ ਦੀ, ਜਿਸ ਦੇ ਵਿੱਚ ਆਪਾਂ ਫਲੈਕਸ਼ਨ ਐਕਸਟੈਂਸ਼ਨ ਕਰਾਂਗੇ। ਕਈ ਵਾਰ ਆਪਾਂ ਜਦੋਂ ਐ ਫਾਰਵਰਡ ਬੈਂਡ ਕਰਦੇ ਹਾਂ ਆਪਦੀ ਗਰਦਨ ਨੂੰ, ਕਈ ਵਾਰ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਨੇ। ਸੋ ਅਗਰ ਤੁਹਾਨੂੰ ਚੱਕਰ ਆਉਣ ਲੱਗ ਗਏ ਤਾਂ ਤੁਸੀਂ ਉੱਥੇ ਹੀ ਉਹ ਕਸਰਤ ਬੰਦ ਕਰ ਦੇਣੀ ਹੈ। ਸਿੱਧੇ ਖੜ ਜਾਵਾਂਗੇ, ਉੱਪਰ ਦੇਖਾਂਗੇ ਇੱਕ, ਦੋ, ਤਿੰਨ, ਫਿਰ ਨੀਚੇ ਦੇਖਾਂਗੇ ਇੱਕ, ਦੋ, ਤਿੰਨ, ਫਿਰ ਉੱਪਰ ਦੇਖਾਂਗੇ ਇੱਕ, ਦੋ, ਤਿੰਨ, ਫਿਰ ਨੀਚੇ ਦੇਖਾਂਗੇ ਇੱਕ, ਦੋ, ਤਿੰਨ, ਫਿਰ ਉੱਪਰ ਦੇਖਾਂਗੇ ਇੱਕ, ਦੋ, ਤਿੰਨ, ਫਿਰ ਨੀਚੇ ਦੇਖਾਂਗੇ ਇੱਕ, ਦੋ, ਤਿੰਨ, ਫਿਰ ਉੱਪਰ ਦੇਖਾਂਗੇ ਇੱਕ, ਦੋ, ਤਿੰਨ, ਫਿਰ ਨੀਚੇ ਦੇਖਾਂਗੇ ਇੱਕ, ਦੋ, ਤਿੰਨ, ਫਿਰ ਉੱਪਰ ਦੇਖਾਂਗੇ ਇੱਕ, ਦੋ, ਤਿੰਨ, ਫਿਰ ਨੀਚੇ ਦੇਖਾਂਗੇ ਇੱਕ, ਦੋ, ਤਿੰਨ। ਇਹ ਵੀ ਆਪਾਂ ਦਸ ਵਾਰੀ ਕੀਤਾ। ਇਹ ਵੀ ਪੰਜ ਵਾਰੀ ਨੀਚੇ, ਪੰਜ ਵਾਰੀ ਉੱਪਰ। ਤੁਸੀਂ ਵੀ ਇਹ ਪਹਿਲਾਂ ਸਟਾਰਟਿੰਗ 'ਚ ਦਸ ਵਾਰੀ ਕਰਨਾ ਇਸ ਦੇ ਇੱਕ ਸੈੱਟ, ਫਿਰ ਤੁਸੀਂ ਹੌਲੀ ਹੌਲੀ ਦੋ ਸੈੱਟ, ਵੱਧ ਤੋਂ ਵੱਧ ਤਿੰਨ ਸੈੱਟ ਲਾਉਣੇ ਨੇ। ਇਹ ਹੋਗੀ ਤੁਹਾਡੀ ਨੈਕਸਟ ਐਕਸਰਸਾਈਜ਼। ਹੁਣ ਉਸ ਤੋਂ ਬਾਅਦ ਐਕਸਰਸਾਈਜ਼ ਜਿਹੜੀ ਕਰਨ ਲੱਗੇ ਆ, that is ਆਪਣੀ ਬਾਈਸੈਪ ਮਸਲ ਦਾ ਸਟ੍ਰੈਚ। ਆਪਾਂ ਕੀ ਕਰਾਂਗੇ? ਬਾਂਹ ਸਿੱਧੀ ਕਰ ਦਾਂਗੇ, ਥੋੜੀ ਜਿਹੀ ਮੋੜ ਦਾਂਗੇ ਔਰ ਇਸ ਜਗ੍ਹਾ ਤੋਂ ਆਪਾਂ ਪਕੜ ਕੇ ਇੱਧਰ ਨੂੰ ਸਟ੍ਰੈਚ ਕਰ ਦਾਂਗੇ ਔਰ ਇੱਥੇ ਤੁਹਾਡੇ ਪੂਰੇ ਇਸ ਜਗ੍ਹਾ ਤੇ ਖਿੱਚ ਪਏਗੀ ਔਰ ਇੱਥੇ ਤੁਸੀਂ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਬਾਂਹ ਸਿੱਧੀ ਲੈ ਕੇ ਟੇਢੀ ਕੀਤੀ, ਇੱਥੋਂ ਪਕੜ ਕੇ ਪਿੱਛੇ ਨੂੰ ਖਿੱਚਤੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਬਾਂਹ ਸਿੱਧੀ ਲੈ ਕੇ ਟੇਢੀ ਕੀਤੀ ਔਰ ਇਸ ਨੂੰ ਸਟ੍ਰੈਚ ਕੀਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਬਾਂਹ ਸਿੱਧੀ ਕੀਤੀ, ਬਾਂਹ ਟਿਲਟ ਕੀਤੀ, ਇਸ ਨੂੰ ਇਦਾਂ ਖਿੱਚਿਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਬਾਂਹ ਸਿੱਧੀ ਕੀਤੀ, ਇਸ ਨੂੰ ਟਿਲਟ ਕੀਤਾ ਔਰ ਇਹਨੂੰ ਖਿੱਚਿਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, Then relax. ਬਾਂਹ ਸਿੱਧੀ ਕੀਤੀ, ਇਦਾਂ ਖਿੱਚਿਆ ਔਰ ਇਸ ਨੂੰ ਆਪਾਂ ਪਿੱਛੇ ਨੂੰ ਲੈ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਤੁਸੀਂ ਪੰਜ ਤੋਂ ਛੇ ਵਾਰੀ ਇਸ ਸਾਈਡ, ਪੰਜ ਤੋਂ ਛੇ ਵਾਰੀ ਦੂਸਰੀ ਸਾਈਡ ਕਰਕੇ ਦਿਖਾਉਂਦੇ ਆ ਤੁਹਾਨੂੰ। ਹੁਣ ਬਾਂਹ ਸਿੱਧੀ ਲੈ ਗਏ, ਇਦਾਂ ਆਪਾਂ ਫੜ ਕੇ ਖਿੱਚਿਆ, ਇੱਥੇ ਆਪਾਂ ਹੋਲਡ ਕੀਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਬਾਂਹ ਸਿੱਧੀ ਟੇਢੀ ਕੀਤੀ ਔਰ ਇਦਾਂ ਖਿੱਚਿਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਬਾਂਹ ਸਿੱਧੀ ਕੀਤੀ, ਇਦਾਂ ਆਪਾਂ ਖਿੱਚਿਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਪੰਜ ਤੋਂ ਛੇ ਵਾਰੀ ਇਸ ਸਾਈਡ। ਇਹ ਹੋ ਗਿਆ ਤੁਹਾਡਾ ਬਾਈਸੈਪਸ ਦਾ ਸਟ੍ਰੈਚ। ਹੁਣ ਜਿਹੜੀ ਅਗਲੀ ਕਸਰਤ ਹੈ, ਉਹ ਹੈਗੀ ਤੁਹਾਡੀ ਲਾਸਟ ਐਕਸਰਸਾਈਜ਼, ਜਿਸ ਨੂੰ ਕਿਹਾ ਜਾਂਦਾ ਹੈ ਸ਼ੋਲਡਰ ਸ਼ਰਗਸ। ਆਪਾਂ ਸਿੱਧੇ ਖੜ ਜਾਂਗੇ ਔਰ ਜਦੋਂ ਆਪਾਂ ਮੋਢੇ ਉੱਪਰ ਚੱਕਾਂਗੇ, ਆਪਾਂ ਨੱਕ ਰਾਹੀਂ ਸਾਹ ਲਵਾਂਗੇ ਔਰ ਜਦੋਂ ਮੋਢੇ ਨੀਚੇ ਲੈ ਕੇ ਜਾਵਾਂਗੇ, ਫੂਕ ਮਾਰ ਕੇ ਸਾਹ ਛੱਡਾਂਗੇ। ਦੁਬਾਰਾ ਦੇਖੋ, ਆਪਾਂ ਦਸ ਵਾਰੀ ਕੀਤਾ, ਤੁਸੀਂ ਵੀ ਇਹ ਦਸ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਸ਼ੋਲਡਰ ਸ਼ਰਗਸ। ਪਹਿਲੇ ਇੱਕ ਹਫ਼ਤੇ ਦਸ ਵਾਰੀ, ਫਿਰ ਹੌਲੀ ਹੌਲੀ ਇਸ ਦੇ ਦੋ ਸੈੱਟ ਲਾਵਾਂਗੇ ਦਸ ਦੇ, ਫਿਰ ਤਿੰਨ ਸੈੱਟ ਲਾਵਾਂਗੇ। ਸੋ ਇਹ ਸਨ ਕਸਰਤਾਂ ਜਿਹੜੀਆਂ ਤੁਸੀਂ ਰੈਗੂਲਰ ਕਰਨੀਆਂ ਨੇ ਆਪਣੇ ਗਰਦਨ ਦੀਆਂ ਦਬੀਆਂ ਹੋਈਆਂ ਨਸਾਂ ਦਾ ਖੂਨ ਦਾ ਸੰਚਾਰ ਖੋਲ੍ਹਣ ਲਈ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਕਿਹੜੀ ਪੋਜੀਸ਼ਨ ਦੇ ਵਿੱਚ ਅਗਰ ਤੁਹਾਨੂੰ ਸਰਵਾਈਕਲ ਹੈ ਤਾਂ ਸੌਣਾ ਚਾਹੀਦਾ। ਸੋ ਆਓ ਹੁਣ ਆਪਾਂ ਤੁਹਾਨੂੰ ਉਹ ਦੱਸਦੇ ਹਾਂ। ਸੋ ਮੈਕਸਿਮਮ ਆਪਾਂ ਆਪਣੀ ਨੀਂਦ ਸਾਈਡ ਲੈ ਕੇ ਪੂਰੇ ਕਰਦੇ ਹਾਂ। ਸੋ ਸਿਰਹਾਣੇ ਦਾ ਜਿਹੜਾ ਲੈਵਲ ਹੈ, ਉਹ ਆਪਣੇ ਮੋਢਿਆਂ ਦੇ ਕੋਲੇ ਇਦਾਂ ਹੋਣਾ ਚਾਹੀਦਾ ਔਰ ਇਦਾਂ ਕਰਕੇ ਆਪਾਂ ਸੌਂ ਸਕਦੇ ਹਾਂ ਇਸ ਪੋਜੀਸ਼ਨ ਦੇ ਵਿੱਚ ਸਾਈਡ ਲੈ ਕੇ ਬਿਲਕੁਲ, ਤਾਂ ਕਿਹੜੀ ਪੋਜੀਸ਼ਨ ਹੈ ਉਹ ਸਪਾਈਨ ਦੀ ਨਿਊਟਰਲ ਰਹੇ ਔਰ ਇਦਾਂ ਕਰਕੇ ਤੁਸੀਂ ਸੌਂ ਜਾਣਾ ਹੈ। ਤੁਹਾਡੇ ਨੈਕ ਦੇ ਵਿੱਚ ਕਦੇ ਵੀ ਪੇਨ ਨਹੀਂ ਹੋਏਗੀ। ਔਰ ਅਗਰ ਤੁਹਾਡੇ ਦਰਦ ਜ਼ਿਆਦਾ ਹੁੰਦਾ ਹੈ, ਜਦੋਂ ਵੀ ਤੁਸੀਂ ਸਿੱਧੇ ਪੈਣਾ ਉਦੋਂ ਸਿਰਹਾਣਾ ਕੱਢ ਦੇਣਾ ਹੈ, ਉਦੋਂ ਤੁਸੀਂ ਬਿਨਾਂ ਸਿਰਹਾਣੇ ਤੋਂ ਪੈ ਜਾਣਾ ਹੈ। ਔਰ ਜਦੋਂ ਵੀ ਤੁਸੀਂ ਸਾਈਡ ਲੈ ਕੇ ਸੌਣਾ ਹੈ, ਕਿਉਂਕਿ ਅੱਸੀ ਤੋਂ ਪਚਾਸੀ ਪਰਸੈਂਟ ਆਪਾਂ ਸਾਈਡ ਲੈ ਕੇ ਸੌਂਦੇ ਹਾਂ ਸਾਰੇ ਜਾਣੇ, ਤਾਂ ਤੁਸੀਂ ਉਦੋਂ ਸਿਰਹਾਣਾ ਲੈ ਲੈਣਾ ਹੈ, ਇਦਾਂ ਕਰਕੇ ਇਦਾਂ ਸੌਂ ਜਾਣਾ ਹੈ। ਸੋ ਇਹ ਸਨ ਸੌਣ ਦੀਆਂ ਪੋਜੀਸ਼ਨਾਂ। ਸੋ ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ, ਤੁਹਾਡੇ ਜੋ ਨਸ ਦਬੀਆਂ ਨੇ ਗਰਦਨ ਦੀਆਂ, ਉਹ ਹੌਲੀ-ਹੌਲੀ ਉਸ ਦੇ ਵਿੱਚ ਖੂਨ ਦਾ ਸੰਚਾਰ ਚੱਲ ਪਏਗਾ ਔਰ ਤੁਹਾਡੇ ਜੋ ਗਰਦਨ ਦਾ ਦਰਦ ਹੈ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ। ਉਮੀਦ ਕਰਦਾ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਜਲਦ ਇੱਕ ਨਵੇਂ ਟੌਪਿਕ ਤੇ। ਅਗਰ ਤੁਸੀਂ ਇਸ ਰਿਗਾਰਡਿੰਗ ਕੁਝ ਵੀ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks. ਸਾਰੇ ਜਾਣੇ ਆਪਣਾ ਧਿਆਨ ਰੱਖਿਓ ਔਰ ਸੈਰ ਜ਼ਰੂਰ ਕਰਿਆ ਕਰੋ ਨਾਲ ਦੀ ਨਾਲ। ਸਤਿ ਸ਼੍ਰੀ ਅਕਾਲ ਜੀ।